ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਜਿੱਥੇ ਆਪਾਂ ਖੜੇ ਆ ਗੜ੍ਹਦੀਵਾਲਾ ਸ਼ਹਿਰ ਆ, ਉੱਥੋਂ ਆਪਾਂ ਇੱਕ ਰਸਤੇ ਥਾਣੀ ਜਾ ਰਹੇ ਆ ਕੰਢੀ ਦੇ ਇਲਾਕਿਆਂ ਨੂੰ, ਅਗਰ ਪਹਾੜਾਂ ਨੂੰ, ਜਿਹੜੇ ਛੋਟੇ ਪਹਾੜ ਆ, ਜਿਹੜੇ ਲੋਅਰ ਸ਼ਿਵਾਲਿਕ ਰੇਂਜ ਆ। ਤੇ ਮੇਰੇ ਨਾਲ ਹੈਗੇ ਆ ਰਣਜੋਤ ਭਾਜੀ ਹੁਣੀ। ਤੁਸੀਂ ਮੇਰੀਆਂ ਇੱਕ ਦੋ ਵੀਡੀਓਜ਼ ਦੇ ਵਿੱਚ ਭਾਜੀ ਹੁਣਾਂ ਨੂੰ ਦੇਖਿਆ ਹੋਣਾ, ਜਿਹੜੇ ਜਹੂਰੇ ਵਾਲੇ ਬਾਬਾ ਜੀ ਆ, ਇਹ ਉੱਥੇ ਆਏ ਸੀ ਭਾਜੀ ਹੁਣੀ ਤੇ ਕਾਫੀ ਨੌਲੇਜ ਆ ਭਾਜੀ ਨੂੰ ਵੀ ਜਿੱਦਾਂ ਪਲਾਂਟਸ ਬਾਰੇ। ਭਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ ਸਾਨੂੰ।
ਜੀ ਜੀ।
ਭਾਜੀ ਹੁਣੀ ਵੀ ਜਿੱਦਾਂ ਆਪਣੇ ਬਾਰੇ ਇੰਟਰੋਡਕਸ਼ਨ ਦੇਣਗੇ, ਪਰ ਮੈਂ ਦੱਸਣਾ ਚਾਹੁੰਦਾ ਭਾਜੀ ਬਾਰੇ ਕਿ ਜਿੱਦਾਂ ਇਹ ਆਯੁਰਵੇਦ ਦੇ ਵਿੱਚ ਕਾਫੀ ਇੰਟਰਸਟ ਰੱਖਦੇ ਭਾਜੀ ਹੁਣੀ, ਸੰਗੀਤ ਦੇ ਵਿੱਚ ਵੀ ਇਹਨਾਂ ਦਾ ਕਾਫੀ ਇੰਟਰਸਟ ਆ, ਸੰਗੀਤ ਵਿੱਚ ਇਹਨਾਂ ਨੇ ਐਮ ਏ ਕੀਤੀ ਆ। ਤੇ ਬਾਕੀ ਭਾਜੀ ਆਪਣੇ ਬਾਰੇ ਖੁਦ ਦੱਸਣਗੇ।
ਮੇਰਾ ਪਿੰਡ ਢੋਲਵਾਲ ਤੇ ਨਾਮ ਰਣਜੋਤ ਸਿੰਘ ਆ।
ਹਾਂਜੀ,
ਤੇ ਮੈਂ ਆਪਣੀ ਪੋਸਟ ਗ੍ਰੈਜੂਏਸ਼ਨ ਜਿਹੜੀ ਐਮ ਏ ਆ ਉਹ ਪੰਜਾਬੀ ਯੂਨੀਵਰਸਿਟੀ ਤੋਂ ਕੰਪਲੀਟ ਕੀਤੀ ਮਿਊਜ਼ਿਕ ਵੋਕਲ ਦੇ ਵਿੱਚ, ਤੇ ਉਹ ਸ਼ਾਸਤਰੀ ਸੰਗੀਤ ਦੀ ਮੈਂ ਡਿਗਰੀ ਹੋਲਡਰ ਆ।
ਠੀਕ ਆ ਜੀ,
ਤੇ ਉਸ ਤੋਂ ਬਾਅਦ ਫਿਰ ਮੈਨੂੰ ਸ਼ੁਰੂ ਤੋਂ ਹੀ ਬਚਪਨ ਤੋਂ ਸੀਗਾ ਆਯੁਰਵੇਦ ਦੇ ਵਿੱਚ ਇੰਟਰਸਟ, ਫਿਰ ਮੈਂ ਆਯੁਰਵੇਦ ਸਿੱਖਣ ਲੱਗ ਪਿਆ।
ਠੀਕ ਆ ਜੀ, ਹਾਂਜੀ,
ਤੇ ਉਸ ਤੋਂ ਬਾਅਦ ਫਿਰ ਮੈਂ ਸਿੱਖਦਾ ਸਿੱਖਦਾ ਗੁਰੂਕੁਲ ਦੇ ਨਾਲ ਜੁੜਿਆ, ਨਾੜੀ ਵੈਦਿਆ ਗੁਰੂਕੁਲ। ਉੱਥੋਂ ਮੈਂ ਨਾੜੀ ਵੈਦਿਆ ਜੋ ਨਾੜੀ ਦੀਆਂ ਟੈਕਨੀਕ ਹੁੰਦੀਆਂ, ਨਬਜ਼ ਚੈੱਕ ਕਰਦੇ ਆ, ਉਹ ਪੁਰਾਤਨ ਟ੍ਰੈਡੀਸ਼ਨ ਜੋ ਆ ਉਹ ਸਿੱਖਿਆ।
ਠੀਕ ਆ ਜੀ,
ਤੇ ਹੁਣ ਵੀ ਮਤਲਬ ਸਿੱਖਦਾ ਪਿਆ, ਅੱਗੇ ਤੋਂ ਅੱਗੇ ਨਵੀਂ ਰੀਡਿੰਗਸ ਜੋ ਆ ਉਹ ਮੈਨੂੰ ਗੁਰੂ ਜੀ ਸਿਖਾਉਂਦੇ ਆ, ਤੇ ਅੱਗੇ ਉਹ ਚੱਲਦਾ ਪਿਆ।
ਠੀਕ ਆ ਜੀ। ਨਹੀਂ ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ
ਤੇ ਮੈਂ ਉੱਦਾਂ ਭਾਜੀ ਬਾਰੇ ਇੱਕ ਖਾਸ ਤੌਰ ਤੇ ਜਿੱਦਾਂ ਗੱਲ ਦੱਸਣੀ ਚਾਹੁੰਦਾ ਆ, ਜਦੋਂ ਮੈਂ ਫਸਟ ਟਾਈਮ ਭਾਜੀ ਉਹਨਾਂ ਨੂੰ ਮਿਲਿਆ ਸੀ ਤੇ ਇਹ ਬਾਬਾ ਜੀ ਦੇ ਲਈ, ਜਿਹੜੇ ਜਹੂਰੇ ਬਾਬਾ ਜੀ ਪਵਨ ਕੁਮਾਰ ਜੀ, ਉਹਨਾਂ ਲਈ ਨਾ ਕੁਝ ਬੂਟੇ ਲੈ ਕੇ ਆਏ ਸੀ ਤੇ ਮੈਨੂੰ ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ।
ਤੇ ਸਭ ਤੋਂ ਵਧੀਆ ਚਲੋ ਬੂਟਿਆਂ ਵਾਲੀ ਗੱਲ ਤਾਂ ਜਿਹੜੀ ਵਧੀਆ ਲੱਗੀ ਲੱਗੀ, ਤੇ ਮੈਨੂੰ ਇਹ ਗੱਲ ਬਹੁਤ ਸੋਹਣੀ ਲੱਗੀ ਸੀ ਕਿ ਭਾਜੀ ਹੁਣਾਂ ਦੀ ਜਿੱਦਾਂ ਏਜ ਪੱਚੀ ਸਾਲ ਆ, ਭਾਜੀ ਹੁਣਾਂ ਨੇ ਦੱਸਿਆ ਮੈਨੂੰ, ਤੇ ਉਹਨਾਂ ਨੂੰ ਹੁਣੇ ਤੋਂ ਮਤਲਬ ਕਿ ਬੂਟਿਆਂ ਦਾ ਇੰਨਾ ਇੰਟਰਸਟ ਆ, ਉਹਨਾਂ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਉਹਨਾਂ ਨੂੰ ਹੈਗਾ ਆ ਜਾਣਨ ਦੀ ਇੱਛਾ ਤੇ ਉਹਦੇ ਬਾਰੇ ਨੌਲੇਜ ਜਿਹੜੀ ਹੈਗੀ ਆ ਉਹ ਬਹੁਤ ਵਧੀਆ ਲੱਗੀ, ਕਿਉਂਕਿ ਸਾਨੂੰ ਕਾਲੀ ਹਲਦੀ ਬਾਰੇ ਦੱਸਿਆ ਉਦੋਂ ਉਹਨਾਂ ਨੇ, ਤੇ ਬਾਕੀ ਜਿਹੜੇ ਬੂਟੇ ਵੀ ਲਿਆਏ ਸੀ ਉਹਨਾਂ ਬਾਰੇ ਵੀ ਮਤਲਬ ਕਾਫੀ ਨੌਲੇਜ ਦੱਸੀ ਤੇ ਮੈਂ ਬਹੁਤ ਬਹੁਤ ਚੰਗਾ ਲੱਗਾ। ਇਸੇ ਕਰਕੇ ਮੈਂ ਭਾਜੀ ਹੁਣਾਂ ਕੋਲ ਆਇਆ ਕਿ ਜਿੱਦਾਂ ਆਪਾਂ ਇਹ ਕੰਢੀ ਦਾ ਇਲਾਕਾ ਆ, ਜਿੱਦਾਂ ਉੱਥੇ ਆਪਾਂ ਖੜੇ ਆ ਤੇ ਅੱਗੇ ਪਹਾੜਾਂ ਵੱਲ ਨੂੰ ਜਾ ਰਹੇ ਆ ਜਿਹੜੇ ਲੋਅਰ ਸ਼ਿਵਾਲਿਕ ਰੇਂਜ ਦੇ ਆ, ਤੇ ਇਹੀ ਜਾਣਨਾ ਭਾਜੀ ਕੋਲ ਜਿਹੜੀ ਆਪਣੇ ਪਹਾੜਾਂ ਦੇ ਵਿੱਚ ਜਿਹੜੀ ਬੂਟੀ ਆ, ਪੇੜ ਪੌਦੇ ਆ, ਉਹਨਾਂ ਬਾਰੇ ਆਪਾਂ ਉਹਨਾਂ ਬਾਰੇ ਨੌਲੇਜ ਇਕੱਠੀ ਕਰਨੀ ਆ।
ਹੂੰ ਹਾਂਜੀ,
ਤੇ ਉਹ ਆਪਾਂ ਮੈਂ ਸਾਰੇ ਵਿਊਅਰਸ ਨੂੰ ਦੱਸਣਾ ਕਿ ਆਪਾਂ ਉੱਦਾਂ ਹੀ ਲੰਘ ਜਾਈਦਾ ਪਹਾੜਾਂ 'ਚੋਂ, ਰਸਤਿਆਂ 'ਚੋਂ, ਆਪਾਂ ਦੇਖਦੇ ਨਹੀਂ ਕੀ ਆਲੇ ਦੁਆਲੇ, ਜਦ ਕਿ ਬਹੁਤ ਗੁਣਕਾਰੀ ਬੂਟੇ, ਬਹੁਤ ਗੁਣਕਾਰੀ ਜੜੀਆਂ ਬੂਟੀਆਂ, ਪੇੜ ਪੌਦੇ ਰਸਤੇ ਵਿੱਚ ਆਉਂਦੇ ਆ, ਜਿਨ੍ਹਾਂ ਨੂੰ ਆਪਾਂ ਇਗਨੋਰ ਕਰਕੇ ਲੰਘ ਜਾਈਦਾ ਆ।
ਬਿਲਕੁਲ ਬਿਲਕੁਲ। ਹਾਂਜੀ,
ਤੇ ਮੇਰੀ ਇਹੀ ਕੋਸ਼ਿਸ਼ ਆ ਭਾਜੀ ਹੁਣਾਂ ਦੇ ਨਾਲ, ਅੱਜ ਭਾਜੀ ਹੁਣਾਂ ਮੈਂ ਗੱਲ ਕਰ ਰਿਹਾ ਸੀਗਾ ਕਿ ਆਪਾਂ ਇਹਨਾਂ ਚੀਜ਼ਾਂ ਬਾਰੇ ਆਪਣੇ ਵਿਊਅਰਸ ਨੂੰ ਦੱਸੀਏ, ਸਾਰਿਆਂ ਨੂੰ ਦੱਸੀਏ ਕਿ ਇਹਨਾਂ ਨੂੰ ਵੀ ਵਰਤੋ, ਪਰ ਕਿਸੇ ਦੀ ਦੇਖ ਰੇਖ ਹੇਠ।
ਬਿਲਕੁਲ ਬਿਲਕੁਲ।
ਤੁਹਾਨੂੰ ਨੌਲੇਜ ਦੇਣੀ ਇਹਨਾਂ ਚੀਜ਼ਾਂ ਬਾਰੇ ਅੱਜ।
ਜੀ ਜੀ।
ਚਲੋ ਠੀਕ ਆ ਭਾਜੀ, ਫਿਰ ਚਲੀਏ ਜੀ।
ਹੋਰ ਜੀ।
ਇੱਥੇ ਆਪਾਂ ਜਿੱਥੇ ਰਸਤੇ ਵਿੱਚ ਰੁਕੇ ਆ, ਇੱਥੇ ਕੁਝ ਕੁ ਸਾਨੂੰ ਨਾ ਜਿੱਦਾਂ ਪੇੜ ਪੌਦੇ ਦਿਖੇ। ਭਾਜੀ, ਕਿਹੜੇ ਆ ਜਿਹੜੇ ਤੁਸੀਂ ਤੁਹਾਨੂੰ ਦਿਖਾਉਣ ਲਈ ਰੁਕੇ ਇੱਥੇ?
ਇੱਕ ਤਾਂ ਅਸੀਂ ਥੋਰ ਜਿਹੜੀ ਆ, ਪਹਿਲਾਂ ਤਾਂ ਇੱਦਾਂ ਕਰਦੇ ਹੁੰਦੇ ਸੀ ਨਾ, ਫੈਂਸਿੰਗ ਕਰਦੇ ਸੀਗੇ ਖੇਤਾਂ ਦੀ, ਤੇ ਉਹਦੇ ਜਿਹੜੇ ਮੈਡੀਸਨਲ ਵੈਲਿਊਜ਼ ਵੀ ਬਹੁਤ ਹੁੰਦੀਆਂ ਆ, ਤੇ ਉਹਦੇ ਬਾਰੇ ਦੇਖ ਲੈਂਦੇ ਆ।
ਹਾਂਜੀ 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 ਠੀਕ ਆ ਠੀਕ ਆ ਠੀਕ ਆ
ਉਸ ਤੋਂ ਬਾਅਦ ਇੱਕ ਦੇਸੀ ਅੰਜੀਰ ਜਿਹੜਾ ਛੋਟਾ, ਜਿਹਨੂੰ ਫਗੂੜੀ ਕਹਿੰਦੇ ਲੋਕਲ ਇੱਥੇ ਲੈਂਗੁਏਜ, ਉਹਦੇ ਬਾਰੇ ਦੇਖ ਲੈਂਦੇ ਆ।
ਠੀਕ ਆ ਠੀਕ ਆ ਠੀਕ ਆ। ਅੱਛਾ ਜੀ।
ਤੇ ਫਿਰ ਅੱਗੇ ਦੇਖਦੇ ਜਾਵਾਂਗੇ, ਅੱਗੇ ਬਹੁਤ ਕੁਛ ਆ।
ਠੀਕ ਆ ਠੀਕ ਆ।
ਇੱਥੋਂ ਬਸ ਸਟਾਰਟਿੰਗ ਹੋ ਗਈ ਆ, ਗੜ੍ਹਦੀਵਾਲਾ ਤੋਂ ਅੱਗੇ ਅਸੀਂ ਆ ਗਏ ਆ।
ਨਹੀਂ ਚਲੋ ਆ ਜਾਓ ਫਿਰ, ਪਹਿਲਾਂ ਦਿਖਾਈ ਦਿਖਾਈਏ ਆਪਣੇ ਵਿਊਅਰਸ ਨੂੰ, ਪਹਿਲਾਂ ਫਗੂੜੀ ਦਿਖਾ ਦਈਏ।
ਹੂੰ ਫਗੂੜੀ। ਹਾਂਜੀ
ਆ ਜਾਓ। ਅੱਛਾ, ਇਹ ਜਿਹੜੀ ਫਗੂੜੀ ਆ, ਇਹ ਆਮ ਹੀ ਸੜਕਾਂ ਦੇ ਉੱਤੇ ਤਾਂ ਉੱਗੀ ਹੋਆ ਹੈ ਨਾ,
ਹਾਂਜੀ। ਆਮ ਆਮ ਪਿੰਡਾਂ ਦੇ ਵਿੱਚ ਕਿਤੇ ਘਰਾਂ ਦੇ ਵਿੱਚ ਉੱਗ ਜਾਂਦੀ ਆ।
ਤੇ ਸਾਨੂੰ ਤੇ ਸਾਨੂੰ ਪਤਾ ਹੀ ਨਹੀਂ ਇਹਦੇ ਗੁਣ।
ਹਾਂਜੀ, ਪਿੱਪਲਾਂ ਬੋਹੜਾਂ ਜਿੱਦਾਂ ਉੱਗਦੀਆਂ ਨਾ, ਉਹੀ ਇਹ ਉਸੇ ਨੇਟਿਵ ਚੋਂ ਆ ਇਹ, ਇਹ ਉਸੇ ਪ੍ਰਜਾਤੀ ਚੋਂ ਆ।
ਅੱਛਾ ਜੀ। ਅੱਛਾ ਜੀ। ਇਹ ਆ ਆ ਜੀ, ਹੈ ਨਾ?
ਆਹ ਦੇਖੋ ਤੁਸੀਂ, ਇਹ ਜੇ ਪਗਾਰਾ ਮਾਰਿਆ ਨਾ ਇਹਨੇ, ਤੇ ਇਹ ਛੋਟਾ ਪੱਤਾ, ਇਹ ਤੋਂ ਬਾਅਦ ਥੋੜਾ ਜਿਹਾ ਵੱਡਾ ਸਾਈਜ਼ ਦਾ ਹੋ ਜਾਂਦਾ ਇਹ।
ਹਾਂਜੀ। ਅੱਛਾ ਜੀ।
ਅਜੇ ਛੋਟੇ ਆ, ਦੇਖੋ ਆ ਥੋੜੇ ਵੱਡੇ ਵੱਡੇ ਹੋਣ ਡੇ, ਇਹ ਥੋੜਾ ਐਡਾ ਕੁ ਹੋ ਜਾਣਾ ਇਹ।
ਠੀਕ ਆ। ਹੋਣ ਡਿਆ, ਹਾਂਜੀ। ਅੱਛਾ ਜੀ।
ਹਾਂਜੀ
ਤੇ ਇਹ ਫਗੂੜੀ ਨੂੰ ਫਲ ਜਿਹੜਾ ਲੱਗਦਾ ਆ, ਫਰੂਟ ਲੱਗਦਾ ਜਾਂ ਕਹਿ ਲਓ, ਆ ਲੱਗਾ ਹੋਇਆ ਸ਼ਾਇਦ ਕਿ ਨਹੀਂ?
ਹਾਂਜੀ, ਫਰੂਟ ਲੱਗਦਾ।
ਨਹੀਂ, ਨਹੀਂ ਲੱਗਾ ਹੋਇਆ, ਛੋਟਾ ਆ।
ਇਹ ਇਹ ਛੋਟਾ ਬੂਟਾ, ਇਹਨੂੰ ਨਹੀਂ ਲੱਗਾ।
ਹਾਂ
ਉਦਾਂ ਜਿੱਦਾਂ ਹੁਣ ਆਹ ਨਿਕਲੀ ਨਾ ਅੱਖ, ਇਹ ਇੱਥੋਂ ਜਿੱਦਾਂ ਆਹ ਚੀਜ਼ ਆ, ਇੱਥੋਂ ਬਸ ਫਲ ਇੱਦਾਂ ਫਰੂਟ ਅੰਜੀਰ ਲੱਗ ਜਾਂਦੇ ਛੋਟੇ ਛੋਟੇ, ਪੂਰੇ ਭਰ ਜਾਂਦੇ ਆ ਇਹ।
ਹਾਂਜੀ। ਤੇ ਇਹ ਤਾਂ ਵੈਸੇ ਇੱਕ ਗੱਲ ਆ ਸੋਚਣ ਵਾਲੀ, ਜੇ ਆਮ ਹੀ ਆਮ ਹੀ ਆ।
ਇਹ 'ਚ ਬੂਟਾ ਬਹੁਤ ਛੋਟਾ। ਹਾਂਜੀ। ਹੂੰ ਆਹ ਦੇਖੋ ਲੱਗਿਓ, ਆਹ ਦੇਖੋ, ਆਹ ਦੇਖੋ ਕਿੱਦਾਂ ਭਰਿਆ ਪਿਆ।
ਆ ਲੱਗੇ, ਹਾਂ, ਵਾਹ, ਉਹ ਬੱਲੇ ਬੱਲੇ, ਆ ਬਿਲਕੁਲ।
ਆਹ ਜੇ ਅਜੇ ਪਗਾਰਾ ਮਾਰਿਆ ਨਾ, ਆਹ ਦੇਖੋ, ਆਹ ਦੇਖੋ ਕਿੱਦਾਂ ਪੂਰਾ ਭਰਿਆ ਪਿਆ ਆਹ
ਹੂੰ, ਸਹੀ ਗੱਲ ਆ।
ਆਹ ਦੇਖੋ, ਇਹ ਵੱਡੇ ਹੋ ਜਾਣੇ ਆ ਫਿਰ। ਇਹ ਇਹ ਡਾਰਕ ਜਿੱਦਾਂ ਬ੍ਰਿੰਜਲ ਦਾ ਕਲਰ ਹੁੰਦਾ ਨਾ, ਬਤਾਊਂ ਦਾ, ਉਸ ਕਲਰ ਦੇ ਹੋ ਜਾਣੇ।
ਹੂੰ। ਅੱਛਾ ਅੱਛਾ ਅੱਛਾ।
ਤੇ ਉਸ ਤੋਂ ਬਾਅਦ ਇਹ ਭਾਜੀ ਇੰਨੇ ਮਿੱਠੇ ਆ ਨਾ, ਤੁਸੀਂ ਇੱਕ ਵਾਰ ਜਿੱਦਾਂ ਖਾਣ ਲੱਗ ਪਏ, ਤੁਸੀਂ ਮਤਲਬ ਕਿ ਇੰਨਾ ਵੀ ਇੰਨੇ ਵੀ ਖਾ ਜਾਣੇ, ਇੰਨੇ ਮਤਲਬ ਸਵਾਦ ਹੁੰਦੇ।
ਹਾਂ। ਤੇ ਇਹਨਾਂ ਦੇ ਗੁਣ ਕੀ ਆ?
ਇਹਦਾ ਮੇਨ ਗੁਣ ਭਾਜੀ ਹੈਗਾ ਆ, ਇਹ ਕਮਜ਼ੋਰੀ ਨੂੰ ਖਤਮ ਕਰ ਦਿੰਦੇ ਆ।
ਹੂੰ। ਅੱਛਾ।
ਕੋਈ ਵੀ ਵੀਕਨੈਸ ਆ ਤੇ ਉਹਨੂੰ ਖਤਮ ਕਰਦੇ ਆ, ਤੇ ਫਾਈਬਰ ਰਿਚ ਹੁੰਦੇ ਆ ਇਹ, ਤੇ ਕਬਜ਼ ਵਗੈਰਾ ਨਹੀਂ ਰਹਿੰਦੀ।
ਅੱਛਾ ਜੀ। ਠੀਕ ਆ। ਅੱਛਾ।
ਤੇ ਦੂਸਰਾ ਜਿਹੜਾ ਕਾਂਬੇ ਦੀ ਬਿਮਾਰੀ ਹੁੰਦੀ ਆ, ਕਾਂਬਾ ਹੁੰਦਾ ਜਿੱਦਾਂ, ਉਸ ਚੀਜ਼ ਨੂੰ ਵੀ ਹਟਾ ਦਿੰਦੇ ਆ ਇਹ।
ਅੱਛਾ ਜੀ। ਠੀਕ ਆ। ਹਾਂਜੀ ਹਾਂਜੀ। ਹੂੰ ਹੂੰ।
ਬਹੁਤ ਜ਼ਿਆਦਾ ਮਤਲਬ ਕਿ ਇਹਦੇ ਵਿੱਚ ਗੁਣ ਆ।
ਵੀ ਵਰਤਣਾ ਕਿੱਦਾਂ ਇਹਨੂੰ, ਅਗਰ ਵਰਤਣਾ ਤਾਂ?
ਵਰਤਣਾ ਜੇ ਤੁਸੀਂ ਹਰਾ ਯੂਜ਼ ਕਰਦੇ ਆ ਤਾਂ ਇਹ ਪੰਜ ਜਾਂ ਛੇ ਤੁਸੀਂ ਖਾ ਸਕਦੇ ਆ, ਪੰਜ ਛੇ।
ਹਾਂਜੀ। ਅੱਛਾ ਜੀ। ਠੀਕ ਆ।
ਜੇ ਤੁਹਾਡਾ ਵਰਕਆਊਟ ਬਹੁਤ ਜ਼ਿਆਦਾ ਆ, ਜਿੱਦਾਂ ਪਲੇਅਰ ਟਾਈਪ ਆ, ਫਿਰ ਥੋੜ੍ਹੇ ਜ਼ਿਆਦਾ ਵੀ ਖਾ ਸਕਦੇ ਆ ਆਪਣੀ ਕਪੈਸਿਟੀ ਦੇ ਅਨੁਸਾਰ।
ਠੀਕ ਆ।
ਪਹਿਲਾਂ ਥੋੜ੍ਹੇ ਖਾਓ, ਫਿਰ ਜ਼ਿਆਦੇ।
ਅੱਛਾ ਜੀ।
ਜੇ ਤੁਸੀਂ ਡਰਾਈ ਫਾਰਮ 'ਚ ਖਾਣੇ ਆ, ਫਿਰ ਵੀ ਤਿੰਨ ਜਾਂ ਚਾਰ ਇਹ ਭਿਓ ਲੈਣੇ ਆ, ਤਾਂ ਫਿਰ ਮੁੜ ਕੇ ਜਿਹੜੇ ਆ ਸਵੇਰ ਨੂੰ ਖਾ ਲੈਣੇ ਆ।
ਠੀਕ ਆ। ਅੱਛਾ।
ਜੇ ਕਿਸੇ ਨੂੰ ਉੱਦਾਂ ਪ੍ਰੋਬਲਮ, ਫਿਰ ਤਾਂ ਇੱਕ ਅੱਧਾ ਹੀ ਜਾਂ ਦੋ।
ਤੇ ਇਹਨੂੰ ਉੱਦਾਂ ਆਪਾਂ ਜਿਹੜੇ ਬਾਜ਼ਾਰ ਦੇ ਵਿੱਚੋਂ ਅੰਜੀਰ ਲੈਂਦੇ ਆ, ਕੀ ਇਹ ਹੀ ਹੁੰਦੀ ਹੈ ਕਿ ਹੋਰ ਹੁੰਦੀ ਉਹ?
ਹਾਂਜੀ, ਉਹ ਇਹਦੇ ਨਾਲ ਥੋੜਾ ਡਿਫਰੈਂਟ ਚੀਜ਼ ਆ, ਉਹਦਾ ਸਾਈਜ਼ ਵੱਡਾ ਹੁੰਦਾ।
ਅੱਛਾ ਜੀ।
ਇਹ ਹੈਗੀ ਨੇਟਿਵ ਦੇਸੀ, ਇਹਨੂੰ ਦੇਸੀ ਕਹਿ ਸਕਦੇ ਤੁਸੀਂ, ਫਗੂੜੀ ਉੱਦਾਂ ਕਹਿ ਦਿੰਦੇ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਉਹ ਹੁੰਦੀ ਹੈ ਥੋੜੀ ਜਿਹੀ ਡਿਵੈਲਪ ਕੀਤੀ ਚੀਜ਼, ਤੇ ਉਹਦਾ ਸਾਈਜ਼ ਵੀ ਵੱਡਾ ਹੁੰਦਾ, ਉਹਦਾ ਰੁੱਖ ਦਾ ਪੱਤਾ ਵੀ ਵੱਡਾ ਹੁੰਦਾ, ਤੇ ਉਹ 'ਚ ਮੈਡੀਸਨਲ ਵੈਲਿਊਜ਼ ਇਹਦੇ ਨਾਲੋਂ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ ਹੁੰਦੀਆਂ।
ਅੱਛਾ ਜੀ। ਠੀਕ ਆ, ਠੀਕ ਆ। ਜ਼ਿਆਦਾ ਹੁੰਦੀ ਆ।
ਹਾਂ
ਪਰ ਇੱਕ ਤਾਂ ਬੜੀ ਹੈਰਾਨੀ ਵਾਲੀ ਗੱਲ ਲੱਗੀ ਮੈਨੂੰ, ਇਹ ਤਾਂ ਸਾਡੇ ਜਿੱਦਾਂ ਨੇਟਿਵ ਆ, ਇਦਾਂ ਹੀ ਉੱਗੀ ਫਿਰਦੀ ਆ।
ਹਾਂਜੀ ਹਾਂਜੀ,
ਇਹ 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 ਤਾਂ ਮਹਿੰਗੀ ਵੀ ਹੁੰਦੀ ਹੋਣੀ ਵਿਕਦੀ, ਤੇ ਵੀ ਇਹਦੇ ਬਾਰੇ ਪਤਾ ਹੀ ਨਹੀਂ।
ਮਹਿੰਗੀ ਆ।
ਜਿੱਦਾਂ ਆਪਣੇ ਇੱਕ ਸਾਡਾ ਪੌਦਾ ਆ ਜਿਹਨੂੰ ਆਪਾਂ, ਮੈਂ ਬਾਬਾ ਜੀ ਦੇ ਵੀਡੀਓਜ਼ ਵਿੱਚ ਵੀ ਦਿਖਾਇਆ ਸੀਗਾ, ਅਰਿੰਡ।
ਹੂੰ ਹੂੰ ਹਾਂਜੀ ਹਾਂਜੀ,
ਅਰਿੰਡ ਸਾਡੇ ਮਤਲਬ ਕਿ ਵੀ ਆਮ ਹੀ ਆਮ ਹੀ ਸੜਕਾਂ ਤੇ ਉੱਗਿਆ ਆ, ਹੈ ਨਾ?
ਆਮ ਹੀ ਚੋਈਆਂ ਚਾਈਆਂ ਚ ਉੱਗ ਜਾਂਦਾ ਸੜਕਾਂ ਤੇ। ਹਾਂਜੀ,
ਜਦ ਕਿ ਅਰਿੰਡ ਦਾ ਤੇਲ ਸੌ ਐਮ ਐਲ ਸੌ ਐਮ ਐਲ ਸੱਤਰ ਅੱਸੀ ਨੱਬੇ ਰੁਪਏ ਦੀ ਉਹ ਸ਼ੀਸ਼ੀ ਆਉਂਦੀ ਆ, ਤੇ ਸਾਨੂੰ ਪਤਾ ਹੀ ਨਹੀਂ।
ਬਹੁਤ ਮਹਿੰਗਾ, ਅੱਸੀ ਨੱਬੇ ਨੱਬੇ ਰੁਪਏ ਦਾ ਆਉਂਦੀ। ਹਾਂਜੀ ਹਾਂਜੀ,
ਇੱਦਾਂ ਹੀ ਮੈਨੂੰ ਲੱਗਦਾ ਸਾਡੇ ਵਿਊਅਰਸ ਨੂੰ ਜਾਂ ਕਿਸੇ ਵੀ ਇੱਥੇ।
ਇਹਦਾ ਬਾਜ਼ਾਰ ਦੇ ਵਿੱਚ ਬਾਰਾਂ ਸੌ ਰੁਪਏ ਕਿੱਲੋ ਮਿਲਦਾ ਇਹਦਾ ਫਰੂਟ, ਬਾਰਾਂ ਸੌ ਰੁਪਏ ਕਿੱਲੋ।
ਅੱਛਾ, ਇਹਦਾ ਹੁਣ ਇਹਦਾ ਜਿਹੜਾ ਹੁਣ ਫਰੂਟ ਲੱਗਾ ਆਹ ਜਿਹੜਾ ਹੈਗਾ ਆ, ਇਹ ਕਿੱਥੇ ਜਾਣਾ?
ਹਾਂਜੀ,
ਇੱਦਾਂ ਹੀ ਖਰਾਬ ਹੋ ਜਾਣਾ ਸੜਕਾਂ ਤੇ।
ਇਹ ਤਾਂ ਹੁਣ ਫੇਰ ਕੋਈ ਵੀ ਨਹੀਂ ਖਾਂਦਾ ਇਹਨਾਂ ਨੂੰ, ਇੱਦਾਂ ਡਿੱਗ ਜਾਣੇ, ਇਹ ਡਿੱਗ ਕੇ ਜਾਂਦੇ ਲੱਗਣੇ।
ਯਾਰ ਇਹ ਤਾਂ ਮੈਂ ਇਹ ਤਾਂ ਮੈਂ ਬਹੁਤ ਹੈਰਾਨ ਆ ਇਸ ਚੀਜ਼ ਦੇ ਉੱਤੇ ਵੀ ਆਪਾਂ ਇਸ ਚੀਜ਼ ਵੱਲ।
ਹਾਂਜੀ, ਅਸੀਂ ਬਾਜ਼ਾਰੋਂ ਲੈ ਕੇ ਖਾ ਲੈਣੇ ਆ ਇਹਨੂੰ, ਇੱਦਾਂ ਨਹੀਂ ਮਤਲਬ ਕਿ ਖਾਂਦੇ।
ਹਾਂ
ਲੋਕ ਕਹਿੰਦੇ ਖਰੇ ਪਤਾ ਨਹੀਂ ਕੀ ਉੱਗਿਆ ਆ। ਲੋਕ ਕਹਿੰਦੇ ਕਈ ਵਾਰੀ ਵੀ ਇਹ ਛੋਟਾ ਆ, ਅਸੀਂ ਛੋਟਾ ਨਹੀਂ ਖਰੀਦਣਾ, ਸਾਨੂੰ ਵੱਡਾ ਦਿਓ ਪੰਸਾਰੀ ਦੇ ਜਾ ਕੇ।
ਹਾਂ। ਅੱਛਾ ਅੱਛਾ, ਹਾਂ।
ਇਹਦਾ ਕੀ ਕਰ ਸਕਦੇ ਆ, ਇਹਨੂੰ ਸਾਰੇ ਨੂੰ ਕਲੈਕਟ ਕਰੋ, ਡਰਾਈ ਕਰ ਲਓ, ਸੁਕਾ ਲਓ, ਉਸ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ, ਉਹਦਾ ਇੱਕ ਚਮਚਾ ਦੁੱਧ ਨਾਲ ਸਿਆਲਾਂ ਦੇ ਵਿੱਚ ਸ਼ੁਰੂ ਕਰ ਦਿਓ ਦੁੱਧ ਦੇ ਨਾਲ ਖਾਣਾ, ਬਸ ਇੱਦਾਂ ਖਾ ਸਕਦੇ ਇਹਨੂੰ।
ਅੱਛਾ, ਠੀਕ ਆ, ਠੀਕ ਆ। ਲੈ ਯਾਰ ਦੱਸੋ। ਚਲੋ ਦੇਖੋ ਇੰਨਾ ਕੁਝ ਸਾਡੇ ਕੋਲ ਆ। ਅੱਛਾ, ਇੱਕ ਹੋਰ ਚੀਜ਼ ਮੈਂ ਭੁੱਲ ਗਿਆ ਆ, ਨਾਲ ਹੀ ਇਹਦੇ ਨਾਲ ਇੱਕ ਹੋਰ ਆ ਬੂਟੀ ਜੀ ਲੱਗੀ ਆ, ਸ਼ਰਬ ਜਿਹੀ ਆਹ।
ਹਾਂਜੀ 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 ਹਾਂਜੀ
ਇਹ ਮੈਂ ਪਹਾੜਾਂ 'ਚ ਬਹੁਤ ਦੇਖੀ, ਇਹਨੂੰ ਫੁੱਲ ਨਿਕਲਦਾ ਬੜਾ ਸੋਹਣਾ। ਆਹ ਦੇਖੋ, ਪਹਿਲਾਂ ਮੈਂ ਫੁੱਲ ਦਿਖਾਉਣਾ ਚਾਹੁੰਦਾ।
ਹਾਂਜੀ, ਆ ਇੱਥੇ ਵੀ ਲੱਗੇ ਆ।
ਆਹ ਦੇਖੋ, ਆਹ ਆਹ ਕਿੰਨੇ ਸੋਹਣੇ ਕਿੰਨੇ ਲੱਗੇ ਆ ਦੇ ਆ ਵੀ ਲੱਗੇ ਹਨਾ।
ਹਾਂ, ਇੱਥੇ ਵੀ ਆ, ਆ ਵੀ ਇੱਧਰ ਲੱਗੇ ਆ।
ਹਾਂ ਤੇ ਹਾਂ, ਤੇ ਇਹ ਮੈਨੂੰ ਫੁੱਲ ਬਹੁਤ ਸੋਹਣੇ, ਮੈਂ ਕਈ ਵਾਰੀ ਪਹਾੜਾਂ 'ਚ ਜਾਂਦੇ ਨਾ ਤੋੜ ਕੇ ਗੱਡੀ 'ਚ ਰੱਖ ਲੈਂਦਾ ਹੁੰਦਾ ਇਦਾਂ ਹੀ ਫੁੱਲਾਂ ਨੂੰ।
ਹਾਂਜੀ ਹਾਂਜੀ ਹਾਂਜੀ, ਵਧੀਆ।
ਇਹ ਕੀ ਚੀਜ਼ ਆ?